ਇਹ ਖੜੀ ਅੱਜ ਬੜਾ ਇਤਿਹਾਸ ਦੇ ਵਿੱਚ ਮੈਂ ਉਹ ਦਿਨ ਕਹੂੰਗਾ ਜਿਹੜੇ ਇੱਕ ਐਸੀ ਪਹਿਲ ਕਦਮੀ ਜਿਹੜੀ ਸਾਡੇ ਮਾਨਯੋਗ ਮੁੱਖ ਮੰਤਰੀ ਸ਼੍ਰੀ ਤੁਮਨਜੀ ਨੇ ਪੰਜਾਬ ਦੇ ਲੋਕਾਂ ਲਈ ਕੀਤੀ ਆ ਔਰ ਮੈਂ ਇਹ ਗੱਲ ਦੱਸਦੀ ਆ ਅੱਜ تسਲੀ ਵੀ ਆ ਤੇ ਢਾਰਸ ਵੀ ਆ ਕਿ ਜਿਹੜੀਆਂ ਸਰਕਾਰਾਂ ਕਿਛਨੇ 15-15 ਸਾਲਾਂ ਤੋਂ ਨਹੀਂ ਕਰ ਸਕਿਆ ਅੱਜ ਉਹ ਪਹਿਲ ਕਦਮੀ ਜਿਹੜੀ ਆ ਉਹ ਅੱਜ ਦੀ ਆਵਾਜ਼ ਦੀ ਪਾਰਟੀ ਦੀ ਸਰਕਾਰ ਭਗਵੰਤ ਮਾਨ ਜੀ ਦੀ ਰਹਿਨਮਾਈ ਥੱਲੇ ਆਈ ਆ ਮੇਰੇ ਇੱਕ ਦੱਸਣ ਤੋਂ ਮੁਰਾਦ ਇਹ ਹੈ ਵੀ ਜਿਹੜੇ ਸਾਡੇ ਐਸਸੀ ਪਰਿਵਾਰ ਸਰ ਜਿਨ੍ਹਾਂ ਨੇ ਪਿਛਲੇ ਸਾਲਾਂ ਦੇ ਵਿੱਚ ਕਰਜ਼ਾ ਲਿਆਦਾ ਸੀਗਾ ਔਰ ਕਿਸੇ ਕਾਰਨਾਂ ਕਰਕੇ ਉਹ ਕਰਜ਼ਾ ਜਿਹੜਾ ਵਾਪਸ ਨਹੀਂ ਸੀ ਕਰ ਸਕੇ ਅੱਜ ਉਹਨਾਂ ਪਰਵਾਰਾਂ ਨੂੰ ਬਹੁਤ ਵੱਡੀ ਰਾਹ ਜਿਹੜੀ ਆ ਉਹ ਦਿੱਤੀ ਗਈ ਆ ਔਰ ਸਾਡੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ 321 ਪਰਿਵਾਰ ਜਿਨ੍ਹਾਂ ਦੇ ਕਰਜ਼ੇ ਜਿਹੜੇ ਨੇ ਉਹ ਟੋਟਲ ਮਾਫ ਕਰਤੇ ਗਏ ਨੇ ਔਰ ਜਿਹੜਾ 4 ਕਰੋੜ 45 ਲੱਖ ਤੇ 62000 ਰੁਪਇਆ ਸਾਰੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਮਾਫ ਹੋਇਆ ਔਰ ਉਸ ਤੋਂ ਦੁਆਰਾ ਜਿਹੜੀ ਗੁਰਦਾਸਪੁਰ ਅਸੈਂਬਲੀ ਜਿਹੜਾ ਗੁਰਦਾਸਪੁਰ ਵਿਧਾਨ ਸਭਾ ਹਲਕਾ ਵਾ ਉਹਦੇ ਵਿੱਚ 59 ਲੱਖ ਰੁਪਈਆ ਅਜਿਹੜਾ ਪਰਿਵਾਰਾਂ ਨੂੰ ਕਰਜ਼ੇ ਮਾਫ਼ ਹੋਏ ਨੇ ਔਰ ਜਿਹੜੇ ਤਕਰੀਬਨ 41 ਪਰਿਵਾਰ ਜਿਹੜੇ ਨੇ ਉਹ ਸ਼ਾਮਲ ਨੇ ਸੋ ਕਹਿੰਦੋ ਭਾਵ ਵੀ ਐਡੀ ਵੱਡੀ ਰਕਮ ਔਰ ਇਹ ਪਰਿਵਾਰ ਜਿਹੜੀ ਜ਼ਿੰਦਗੀ ਦੇ ਵਿੱਚ ਜਦੋ ਜਦ ਕਰ ਰਹੇ ਸਨ ਕਰਜ਼ੇ ਦੇ ਥੱਲੇ ਦਬੇ ਸਨ ਪੂਰੀ ਕੋਸ਼ਿਸ਼ ਕਰ ਰਹੇ ਸਨ ਵੀ ਕਿਸੇ ਤਰੀਕੇ ਦੇ ਨਾਲ ਇਹ ਕਰਜ਼ਾ ਵਾਪਸ ਹੋ ਸਕੇ ਪਰ ਕੁਝ ਹਾਲਾਤ ਐਸੇ ਬਣ ਗਏ ਕਿ ਉਹ ਕਰਜ਼ਾ ਵਾਪਸ ਨਹੀਂ ਹੋ ਸਕਿਆ ਹਾਲੇ ਕਿ ਜਿਹੜੀ ਸਾਡੀ ਐਸਸੀ ਕਾਰਪੋਰੇਸ਼ਨ ਆ ਪ੍ਰਾਈਸ ਕਾਰਪੋਰੇਸ਼ਨ ਉਹਦੀ ਜਿਹੜੀ ਰਿਕਵਰੀ ਰੇਟ ਆ ਉਹ ਮੈਨੂੰ ਦੱਸਿਆ ਗਿਆ ਵੀ 84 ਤੋਂ 85 ਪਰਸੈਂਟ ਰਿਕਵਰੀ ਰੇਟ ਆ ਇਹਦਾ ਮਤਲਬ ਇਹ ਜਿਹੜੇ ਪਰਿਵਾਰ ਸਨ ਉਹ ਜੈਨੂਨਲੀ ਕਿਤੇ ਨਾ ਕਿਤੇ ਮੁਸ਼ਕਲਤ ਵਿੱਚ ਸੀਗੇ ਕਿਤੇ ਨਾ ਕਿਤੇ ਯਾਹ ਕੰਮ ਫੇਰ ਹੋ ਗਏ ਸੀਗੇ ਯਾ ਜਿਸ ਮੰਤਵ ਲਈ ਲਿਆ ਸੀਗਾ ਉਹ ਮੰਤਵ ਦੇ ਵਿੱਚੋਂ ਉਹ ਪੈਸਾ ਵਾਪਸ ਨਹੀਂ ਸੀ ਹੋ ਸਕਦਾ ਕਿ ਜਿਸ ਵਕਤ ਇਹ ਗੱਲ ਆਬਾਦਵੀ ਪਾਰਟੀ ਦੀ ਸਰਕਾਰ ਮਾਰਯੋਗ ਮੁੱਖ ਮੰਤਰੀ ਜੀ ਦੇ ਧਿਆਨ ਦੇ ਵਿੱਚ ਆਈ ਤੇ ਉਹਨਾਂ ਨੇ ਦਾਸਲਾ ਕੀਤਾ ਵੀ ਨਹੀਂ ਮਹਿਣਾ ਪਰਿਵਾਰਾਂ ਨੂੰ ਰਾਹਤ ਦੇਣੀ ਹੈ ਔਰ ਉਹਨਾਂ ਨੇ ਅੱਜ ਇਹ ਰਾਜ ਜਿਹੜੀ ਦਿੱਤੀ ਔਰ ਪਿਛਲੇ ਦਿਨਾਂ ਦੇ ਵਿੱਚ ਅੰਮ੍ਰਿਤਸਰ ਮਾਰਯੋਗ ਮੁੱਖ ਮੰਤਰੀ ਜੀ ਆਏ ਸੀ ਔਰ ਜਿਹੜਾ ਸਾਡਾ ਡਿਪਾਰਟਮੈਂਟ ਆ ਵੈਲਫੇਅਰ ਆਫਿਸ ਉੜਾ ਉਹਨਾਂ ਕੋਲ ਪ੍ਰੋਗਰਾਮ ਕੀਤਾ ਗਿਆ ਸੀ ਔਰ ਉੱਥੇ ਕੁਝ ਲੋਕਾਂ ਨੂੰ ਉਹਨਾਂ ਨੇ ਜਿਹੜੇ ਉਹਦੇ ਪ੍ਰਮਾਣ ਪੱਤਰ ਨੇ ਸਰਟੀਫਿਕੇਟਸ ਨੇ ਉਹ ਵੀ ਦਿੱਤੇ ਸੀ ਪਰ ਗੁਰਦਾਸਪੁਰ ਵਿਧਾਨ ਸਭਾ ਹਲਕੇ ਦੀ ਅੱਜ ਅਸੀਂ ਇੱਥੇ ਦੇ ਰਹੇ ਆ ਸੋ ਮੈਂ ਦਿਲ ਦੀਆਂ ਗਰਾਈਆਂ ਤੋਂ ਮਾਨਯੋਗ ਮੁੱਖ ਮੰਤਰੀ ਦਾ ਧੰਨਵਾਦ ਕਰਦਾ ਔਰ ਮੈਂ ਅੱਜ ਇਹਨਾਂ ਪਰਿਵਾਰਾਂ ਨੂੰ ਵੀ ਇਹ ਵਿਸ਼ਵਾਸ ਦਵਾਉਣਾ ਕਿ ਤੁਹਾਡੀ ਹਰ ਮੁਸ਼ਕਲ ਘੜੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਤੁਹਾਡੇ ਨਾਲ ਮਜ਼ਬੂਤੀ ਨਾਲ ਖੜੀ ਆ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਮੰਤਵ ਲੋਕਾਂ ਨੂੰ ਸੁੱਖ ਦੇਣਾ ਲੋਕਾਂ ਦੇ ਜੀਵਨ ਸਤਰ ਨੂੰ ਉੱਪਰ ਚੁੱਕਣਾ ਤੇ ਲੋਕਾਂ ਦੀਆਂ ਉਹ ਮੁਸ਼ਕਲਾਂ ਜਿਹੜੀਆਂ ਪਿਛਲੀਆਂ ਸਰਕਾਰਾਂ ਰਵਾਇਤੀ ਪਾਰਟੀਆਂ ਦੀਆਂ 10 10 15 15 ਸਾਲਾਂ ਜਿਹਨੇ ਪੂਰੀਆਂ ਕਰ ਚੁੱਕੀਆਂ ਅੱਜ ਭਗਵੰਤ ਮਾਨ ਜੀ ਦੀ ਸਰਕਾਰ ਨੇ ਉਹ ਮੁਸ਼ਕਲ ਜਿਹੜੀ ਆ ਪੂਰੀ ਕੀਤੀ ਆ ਦੂਜਾ ਅੱਜ ਮੈਨੂੰ ਇੱਕ ਹੋਰ ਖੁਸ਼ੀ ਆ ਉਹ ਵੀ ਕੰਮ ਪਿਛਲੇ 15 ਸਾਲਾਂ ਤੋਂ ਨਿਲੰਬਰ ਪਿਆ ਸੀਗਾ ਜਿਹੜੀਆਂ ਸਾਡੀਆਂ ਬੱਚਿਆਂ ਨੇ ਇੰਟਰ ਕਾਸਟ ਮੈਰਿਜ ਕੀਤੀਆਂ ਸੀਗਾ ਉਹ ਸਰਕਾਰ ਦਾ ਵੀ ਇਹ ਮਨਸ਼ਾ ਕਿ ਜਿਹੜੀ ਇੰਟਰ ਕਾਸਟ ਮੈਰਿਜ ਆ ਉਹ ਉਹਨੂੰ ਥੋੜਾ ਉਤਸ਼ਾਹੀ ਕੀਤਾ ਜਾਵੇ ਕਰੇ ਚ ਵੀ ਕੀਤਾ ਜਾਵੇ ਤਾਂ ਕਿ ਆ ਜਿਹੜੇ ਜਾਤ ਪਾਤ ਵਾਰੀ ਗੱਲ ਆ ਉਹ ਸਾਡੀ ਬੜਾਈ ਦੀ ਆ ਜਦੋਂ ਬੰਦਾ ਇਸ ਧਰਤੀ ਦੇ ਉੱਤੇ ਆਉਂਦਾ ਉਹ ਇੱਕ ਇਨਸਾਨ ਦੇ ਰੂਪ ਦੇ ਵਿੱਚ ਆਉਂਦਾ ਪਰ ਉਸ ਤੋਂ ਬਾਅਦ ਆਪਾਂ ਜਾਤਾਂ ਪਾਤਾਂ ਦੇ ਵਿੱਚ ਵੰਡੋ ਜਾਂਦੇ ਆ ਤੇ ਫਿਰ ਉਹ ਜਿਹੜੀਆਂ ਬਾਉਂਡਰੀਜ਼ ਨੇ ਕਾਸਟ ਦੇਸ ਦੀਆਂ ਰਿਲੀਜੀਅਨ ਦੀਆਂ ਜਾਂ ਹੋਰ ਚੀਜ਼ਾਂ ਦੀਆਂ ਉਹਦੇ ਵਿੱਚ ਸੀਮਤ ਰਹਿ ਜਾਂਦੇ ਆ ਸੋ ਪੰਜਾਬ ਸਰਕਾਰ ਦਾ ਉਪਰਾਲਾ ਕਿ ਆਪਾਂ ਬੰਦਿਆਂ ਨੂੰ ਖੁੱਲ੍ਹਾ ਕਰਨਾ ਸੱਦ ਭਾਵਨਾ ਦਾ ਸੱ려 ਦੇਣਾ ਆਪਸੀ ਭਾਈਚਾਰੇ ਦਾ ਸੱ려 ਦੇਣਾ ਆਪਸੀ ਪਿਆਰ ਦਾ ਸੱ려 ਦੇਣਾ ਉਹਦੇ ਵਿੱਚ ਜਿਹੜੀ ਇੰਟਰ ਕਾਸਟ ਮੈਰਿਜਸ ਨੇ ਉਹਨਾਂ ਵਾਸਤੇ ਵੀ ਆ ਜਿਹੜੀ ਰਾਸ਼ੀ ਆ ਉਹ ਦਿੱਤੀ ਗਈ ਆ ਇਹਦੇ ਵਿੱਚ ਤਕਰੀਬਨ 42 ਪਰਿਵਾਰ ਜਿਹੜੇ ਨੇ ਅੱਜ ਉਹ ਗੁਰਦਾਸਪੁਰ ਵਿਦਵਾਨ ਸਭਾ ਹਲਕੇ ਦੇ ਵਿੱਚ ਨੇ ਜਿਨ੍ਹਾਂ ਨੂੰ 30000 ਰੁਪਇਆ ਪਹਿਲਾਂ ਹੀ ਆਨਲਾਈਨ ਉਹਨਾਂ ਦੇ ਅਕਾਊਂਟਸ ਦੇ ਵਿੱਚ ਪਾਤਾ ਸੀਗਾ ਔਰ ਅੱਜ 20000 ਰੁਪਇਆ ਉਹਨਾਂ ਨੂੰ ਜਿਹੜੇ ਨੈਸ਼ਨਲ ਸੇਵਿੰਗ ਸਰਟੀਫਿਕੇਟਸ ਨੇ ਅੱਜ ਉਹ ਕਪਲ ਨੂੰ ਦਿੱਤਾ ਔਰ ਮੈਨੂੰ ਅੱਜ ਜਦ ਬੋੜਾ ਨਾਲ ਗੱਲ ਕਰ ਰਿਹਾ ਸੀ ਉਹਨੂੰ ਪੁੱਛ ਰਿਹਾ ਸੀ ਵੀ ਕਿੰਨੀ ਦੇਰ ਤੁਹਾਡੇ ਬਾਰੀ ਚ ਨੂੰ ਹੋਈ ਤੋ ਦੱਸ ਰਹੇ ਸੀ ਕਿਸੇ ਨੂੰ 10 ਸਾਲ ਕੇ ਨੂੰ 12 ਸਾਲ ਕਿਸੇ ਨੂੰ 15 ਸਾਲ ਲੋ ਸਰਕਾਰਾਂ ਬੰਦ ਗਈਆ ਬੱਚੇ ਹੋ ਗਏ ਔਰ ਜਿਹੜਾ ਡੈਟ ਤੋਂ ਜਿਹੜੀ ਡਿਊਟੀ ਸਰਕਾਰ ਦੀ ਸੀਗੀ ਉਹ ਪਿਛਲੀਆਂ ਸਰਕਾਰਾਂ ਉਹਨੇ ਵਿੱਚ ਨਕਾਬ ਰਹੀਆਂ ਕਰ ਨਹੀਂ ਸਕੀਆਂ ਔਰ ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਅੱਜ ਫਿਰ ਭਗਵੰਤ ਮਾਨ ਜੀ ਦੀ ਸਰਕਾਰ ਇਸ ਗੱਲ ਲਈ ਅੱਗੇ ਆਈ ਔਰ ਅੱਜ ਆਪਣੇ ਇਸ ਕਾਰਜ ਦੇ ਤਜੋੜ ਦੇ ਵਿੱਚ ਉਹਨਾਂ ਨੇ ਇਹ ਜਿਹੜਾ ਪਤਾੜੀ ਜਿਹੜੇ ਨੇ ਇਹ ਦਿੱਤੇ ਨੇ ਸੋ ਮੈਂ ਸਮਝਦਾ ਕਿ ਇਹ ਸਾਰੀਆਂ ਹੀ ਲੋਕਪੱਖੀ ਨੀਤੀਆਂ ਲੋਕਾਂ ਨੂੰ ਸੁਖ ਦੇਣ ਵਾਲੀਆਂ ਨੀਤੀਆਂ ਅੱਜ ਬਹੁਤ ਤੇਜ਼ੀ ਦੇ ਨਾਲ ਪੰਜਾਬ ਦੇ ਵਿੱਚ ਸਰਕਾਰ ਜਿਹੜੀ ਆ ਕਰ ਰਹੀ ਆ ਔਰ ਸਰਕਾਰ ਸਿਰਫ ਇੱਕ ਵਰਗ ਲਈ ਨਹੀਂ ਸਮਾਜ ਦੇ ਹਰ ਵਰਗ ਲਈ ਸਰਕਾਰ ਸੰਵੇਦਨਸ਼ੀਲਾ ਸਰਕਾਰ ਯਤਨਸ਼ੀਲਾ ਸਰਕਾਰ ਕਰਮਸ਼ੀਲਾ ਤਾਂ ਕਿ ਸਮਾਜ ਦਾ ਹਰ ਵਰਗ ਵੱਧ ਤੋਂ ਵੱਧ ਸਹੂਲਤਾਂ ਲੈ ਕੇ ਆਪਣੀ ਜ਼ਿੰਦਗੀ ਜਿਹੜੀ ਆ ਖੜ ਸਕੇ ਸੋ ਮੈਂ ਅੱਜ ਇੱਥੇ ਵੈਲਫੇਅਰ ਆਫਿਸ ਦੇ ਵਿੱਚ ਆਇਆ ਮੇਰੇ ਨਾਲ ਖੜੇ ਡਿਸਟ੍ਰਿਕਟ ਵੈਲਫੇਅਰ ਆਫੀਸਰ ਮਿਸਟਰ ਕੁਮਰ ਵੀ ਨੇ ਸਾਡੇ ਤਹਿਸੀਲ ਵੈਲਫੇਅਰ ਆਫੀਸਰ ਮੁਖਲਜੀ ਵੀ ਨੇ ਉਹਨਾਂ ਦੇ ਨਾਲ ਸਟਾਫ ਦੇ ਮੈਂਬਰਸ ਨੇ ਇਹਨਾਂ ਨੂੰ ਵੀ ਮਾਣ ਮਾਰਨ ਦੇਣਾ ਜਿਨ੍ਹਾਂ ਨੇ ਵਧੀਆ ਤਰੀਕੇ ਦੇ ਨਾਲ ਅੱਜ ਪਰਿਵਾਰਾਂ ਨੂੰ ਇਹ ਸਾਰੀ ਫਾਰਮੈਲਿਟੀ ਕਰਕੇ ਅੱਜ ਇਹਨਾਂ ਨੂੰ ਦਿੱਤੀਆ ਇਸੇ ਕਰਕੇ ਮੈਂ ਇਹਨਾਂ ਨੂੰ ਵੀ ਬੇਨਤੀ ਕਰੂੰਗਾ ਕਿ ਤੁਹਾਡਾ ਵਾਹ ਹਮੇਸ਼ਾ ਗਰੀਬ ਗੁਰਬੇਰਾਂ ਅਤੇ ਆਰਥਿਕ ਤੌਰ ਤੇ ਕਮਜ਼ੋਰ ਲੋਕਾਂ ਨਾਲ ਜਿਹਦੀ ਵੀ ਉਹਦੀ ਵਾਦ ਸੇਵਾ ਕਰਦੇ ਹੋ ਕਮਨ ਸਾਹਿਬ ਮੁਖਲਜੀ ਨਾਲ ਕੇ ਕਰੋ ਔਰ ਜਿਹੜੀਆਂ ਸਰਕਾਰ ਦੀਆਂ ਪ੍ਰੋਗਰਾਮ ਜਾਂ ਪਾਲਿਸੀਆਂ ਆਂਦੀਆਂ ਨੇ ਉਹਨਾਂ ਨੂੰ ਵੀ ਇਵੇਂ ਜਿਹੜਲੀ ਲੋਕਾਂ ਤੱਕ ਜ਼ਰੂਰ ਪਹੁੰਚਾਓ ਤਾਂ ਕਿ ਲੋਕੀ ਉਹਨਾ ਪ੍ਰੋਗਰਾਮਾਂ ਦਾ ਉਹਨਾ ਪਾਲਿਸਿਸ ਦਾ ਫਾਇਦਾ ਲੈ ਸਕਣ। ਸੋ ਬਹੁਤ-ਬਹੁਤ ਧੰਨਵਾਦ। ਅੱਜ ਚੰਗਾ ਲੱਗਾ ਅੱਜ ਇਸ ਵਕਤ ਇੰਨਾ ਲੰਬਾ ਸਭਾ ਲੰਬਿਤ ਪਿਆ ਹੋਵੇ। ਇਹੋ ਜਿਹੇ ਪ੍ਰੋਬਲਮਾਂ ਇੰਨੀ ਲੰਬੀਆਂ ਹੋਣ। ਭਗਵੰਤ ਮਾਨ ਜੀ ਦੀ ਸਰਕਾਰ ਦੇ ਆਫਰੀ ਦਾ ਜਿਹੜਾ ਇਹ ਜੋ ਸੁਪੂਰਾ ਕੀਤਾ। ਸੋ ਬਹੁਤ ਚੰਗਾ ਲੱਗਾ। ਕੋਡ-ਕੋਡ ਧੰਨਵਾਦ।